ਪੰਜਾਬ 'ਚ ਕਾਨੂੰਨ ਵਿਵਸਥਾ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਆਲਮ ਇਹ ਹੈ ਕਿ ਦਿਨ ਹੋਵੇ ਜਾਂ ਫਿਰ ਰਾਤ, ਬਜ਼ੁਰਗ ਹੋਣ ਜਾਂ ਫਿਰ ਨੌਜਵਾਨ, ਹਰ ਕੋਈ ਵਿਅਕਤੀ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਿਹਾ ਹੈ। ਤੇ ਜਿਹੜੀਆਂ ਹੁਣ ਲੇਟੈਸਟ ਤਸਵੀਰਾਂ ਆਈਆਂ ਨੇ ਔਰ ਨਾਲ ਤੁਸੀਂ ਇਹ ਤਸਵੀਰਾਂ ਚੱਲਦੀਆਂ ਵੀ ਦੇਖ ਰਹੇ ਹੋ, ਇਸ ਨੇ ਸਭ ਦੇ ਹੋਸ਼ ਉਡਾ ਦਿੱਤੇ ਨੇ। ਕਿਉਂ? ਕਿਉਂਕਿ ਇੱਕ ਠੇਕੇ ਦੇ ਉੱਤੇ ਕਰਿੰਦਾ ਬੈਠਿਆ ਹੁੰਦਾ ਹੈ, ਕੁਝ ਨੌਜਵਾਨ ਆਉਂਦੇ ਨੇ, ਉਸ ਦੇ ਕੋਲੋਂ ਲਿਕਰ ਦੀ ਡਿਮਾਂਡ ਕਰਦੇ ਨੇ ਤੇ ਉਹ ਦਿਖਾਉਂਦਾ ਵੀ ਹੈ। ਬਾਅਦ ਚੋਂ ਨੌਜਵਾਨ ਆਪਸ ਦੇ ਵਿੱਚ ਗੱਲਾਂ ਕਰਦੇ ਨੇ ਤੇ ਫਿਰ ਹੌਲੀ-ਹੌਲੀ ਪੈਸੇ ਦੇਣ ਦੀ ਥਾਂ ਤੇ ਆਪਣੀ ਜੇਬ ਦੇ ਵਿੱਚੋਂ ਚਾਕੂ ਛੁਰੀਆਂ ਕੱਢ ਲੈਂਦੇ ਨੇ। ਔਰ ਕਿਸ ਤਰੀਕੇ ਦੇ ਨਾਲ ਇਹ ਪੂਰੀ ਜਿਹੜੀ ਵਾਰਦਾਤ ਹੈ ਉਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡ ਹੋ ਗਈ। ਉਸ ਨੂੰ ਬੁਰਾ ਭਲਾ ਬੋਲਿਆ ਜਾਂਦਾ ਹੈ, ਇਤਰਾਜ਼ਯੋਗ ਸ਼ਬਦਾਵਲੀ ਵਰਤੀ ਜਾਂਦੀ ਹੈ, ਜਾਨੋਂ ਮਾਰਨ ਦੀ ਧਮਕੀ ਦਿੱਤੀ ਜਾਂਦੀ ਹੈ ਤੇ ਉਸ ਨੂੰ ਕਿਹਾ ਜਾਂਦਾ ਕਿ ਸਾਈਡ ਤੇ ਹੋ ਜਾ, ਅਸੀਂ ਜੋ ਆਪਣਾ ਕੰਮ ਕਰਨ ਆਏ ਹਾਂ ਸਾਨੂੰ ਕਰ ਲੈਣ ਦੇ। ਤੇ ਇਸ ਤਰੀਕੇ ਦੇ ਨਾਲ ਸ਼ਰਾਬ ਦਾ ਜਿਹੜੀ ਇਹ ਸ਼ੋਪ ਹੈ, liquorshop ਹੈ, ਉਸ ਦੇ ਉੱਤੇ ਕਰਿੰਦਾ ਬੈਠਿਆ ਹੁੰਦਾ ਹੈ, ਉਸ ਨੂੰ ਡਰਾ ਧਮਕਾ ਕੇ ਕਿਸ ਤਰੀਕੇ ਨਾਲ ਪਿੱਛੇ ਕੀਤਾ ਜਾਂਦਾ ਹੈ ਔਰ ਕਿਵੇਂ ਪੈਸਿਆਂ ਦੀ ਲੁੱਟ ਕੀਤੀ ਜਾਂਦੀ ਹੈ, ਇਹ ਪੂਰੀ ਵਾਰਦਾਤ ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡ ਹੋ ਗਈ ਹੈ। ਔਰ ਹੁਣ ਤੁਹਾਨੂੰ ਅਸੀਂ ਉਹ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ sangrur ਦੇ ਨਜ਼ਦੀਕ bhawanigarh ਦੇ ਕੋਲੇ ਜਿਹੜਾ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਹੈ, ਉੱਥੇ ਇੱਕ ਠੇਕੇ ਦੇ ਉੱਤੇ ਕੁਝ ਬਦਮਾਸ਼ਾਂ ਨੇ ਧਾਵਾ ਬੋਲਿਆ ਔਰ ਧਾਵਾ ਵੀ ਇਸ ਤਰੀਕੇ ਦੇ ਨਾਲ ਬੋਲਿਆ ਕਿ ਇਹ ਤਿੰਨ ਨੌਜਵਾਨ ਤੁਸੀਂ ਹੁਣ ਵੀਡੀਓ ਦੇ ਵਿੱਚ ਸਾਫ਼ ਦਿਖ ਰਹੇ ਨੇ। ਇੱਕ ਨੌਜਵਾਨ ਤਾਂ ਇਸ ਤਰੀਕੇ ਦਾ ਬੇਖੌਫ ਹੈ, ਉਸਨੇ ਆਪਣਾ ਮੂੰਹ ਤੱਕ ਨਹੀਂ ਢੱਕਿਆ ਹੋਇਆ, ਉਹਦੀਆਂ ਪੂਰੀਆਂ ਜਿਹੜੀਆਂ ਤਸਵੀਰਾਂ ਨੇ ਸੀਸੀਟੀਵੀ ਕੈਮਰਿਆਂ 'ਚ ਸਾਫ਼ ਤੌਰ ਦੇ ਉੱਤੇ ਰਿਕਾਰਡ ਹੋ ਗਈਆਂ ਨੇ। ਦੋ ਨੌਜਵਾਨ ਹੋਰ ਨੇ ਜਿਨ੍ਹਾਂ ਦੇ ਹੱਥਾਂ ਵਿੱਚ ਤਿੱਖੇ ਚਾਕੂਨੁਮਾ ਕੋਈ ਚੀਜ਼ ਫੜੀ ਹੋਈ ਹੈ ਤੇ ਉਸ ਨੂੰ ਧਮਕਾ ਰਹੇ ਨੇ। ਔਰ ਇੱਕ ਜਿਹੜਾ ਨੌਜਵਾਨ ਹੈ, ਜਦੋਂ ਦੁਕਾਨਦਾਰ ਦਾ ਕਰਿੰਦਾ ਹੈ, ਜਿਹੜਾ ਠੇਕੇ ਦਾ ਕਰਿੰਦਾ ਹੈ, ਜਦੋਂ ਵਿਰੋਧ ਕਰਨ ਦੀ ਕੋਸ਼ਿਸ਼ ਕਰਦਾ ਕਿ ਮੈਂ ਤਾਂ ਇੱਥੇ ਨੌਕਰ ਲੱਗਿਆ ਭਾਈ, ਇਸ ਨੂੰ ਠੇਕੇ ਨੂੰ ਨਾ ਲੁੱਟੋ, ਨਹੀਂ ਤਾਂ ਜਿਹੜਾ ਮੇਰਾ ਮਾਲਕ ਹੈ ਉਹ ਮੈਨੂੰ ਗੁੱਸਾ ਹੋਵੇਗਾ। ਤੇ ਇਹਨਾਂ ਦੇ ਜਿਹੜੇ ਲੁਟੇਰੇ ਨੇ, ਇੱਕ ਲੁਟੇਰਾ ਜੇਬ ਦੇ ਵਿੱਚੋਂ ਕੋਈ ਨੁਕੀਲੀ ਚੀਜ਼ ਕੱਢਦਾ, ਉਹਦੇ ਸਿਰ ਦੇ ਉੱਤੇ ਵੀ ਹਮਲਾ ਕਰ ਦਿੰਦਾ। ਲੇਕਿਨ ਇਹ ਸਿਰਫ ਹਮਲਾ ਇੱਕ ਸੰਕੇਤਿਕ ਹੁੰਦਾ ਹੈ ਕਿ ਜੇਕਰ ਤੂੰ ਦੁਬਾਰਾ ਬੋਲਿਆ ਤਾਂ ਇਸ ਤੋਂ ਬਾਅਦ ਹਮਲਾ ਜ਼ਬਰਦਸਤ ਹੋਵੇਗਾ ਔਰ ਤੈਨੂੰ ਫਿਰ ਮਾਰ ਦਿੱਤਾ ਜਾਵੇਗਾ। ਤੇ ਉਹ ਘਬਰਾਇਆ ਹੋਇਆ ਜਿਹੜਾ ਠੇਕੇ ਦਾ ਕਰਿੰਦਾ ਕਿਵੇਂ ਸਾਈਡ ਦੇ ਉੱਤੇ ਖੜਾ ਰਹਿੰਦਾ ਹੈ। ਇਹ ਨੌਜਵਾਨ ਉਸ ਨੂੰ ਗਾਲੀ ਗਲੋਚ ਕਰਦੇ ਨੇ, ਜਾਨੋਂ ਮਾਰਨ ਦੀ ਧਮਕੀ ਦਿੰਦੇ ਨੇ ਔਰ ਇੱਕ ਇੱਕ ਕਰਕੇ ਉੱਥੇ ਗੱਲਾ ਖੋਲ੍ਹਦੇ ਨੇ ਔਰ ਗੱਲੇ ਦੇ ਵਿੱਚੋਂ ਜਿੰਨੇ ਵੀ ਪੈਸੇ ਪਏ ਹੁੰਦੇ ਆ ਚੱਕ ਕੇ ਆਪਣੀਆਂ ਜੇਬਾਂ ਦੇ ਵਿੱਚ ਭਰਨ ਲੱਗ ਜਾਂਦੇ ਨੇ। ਪਰ ਇਹਨਾਂ ਚੋਰਾਂ ਨੂੰ ਸ਼ਾਇਦ ਇਹ ਨਹੀਂ ਪਤਾ ਸੀ ਕਿ ਮੌਕੇ ਦੇ ਉੱਤੇ ਸੀਸੀਟੀਵੀ ਤਸਵੀਰਾਂ ਵੀ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤੇ ਸੀਸੀਟੀਵੀ ਤਸਵੀਰਾਂ ਸਭ ਕੁਝ ਰਿਕਾਰਡ ਹੋ ਰਹੀਆਂ ਨੇ ਔਰ ਉਹ ਤਸਵੀਰਾਂ ਰਿਕਾਰਡ ਹੋ ਗਈਆਂ। ਹੁਣ ਉਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਲੇਕਿਨ ਵੱਡਾ ਸਵਾਲ ਇਹ ਹੈ ਕਿ ਹਰ ਰੋਜ਼, ਹਰ ਰੋਜ਼ ਦਾ ਮਤਲਬ ਹਰ ਰੋਜ਼ ਸਵੇਰ ਹੋਏ ਹੋ ਗਏ, ਦੁਪਹਿਰੇ ਹੋ ਗਿਆ, ਸ਼ਾਮ ਹੋ ਗਏ, ਐਸੀ ਵਾਰਦਾਤ ਪੰਜਾਬ ਦੇ ਕਿਸੇ ਨਾ ਕਿਸੇ ਹਿੱਸੇ ਚੋਂ ਸਾਹਮਣੇ ਆ ਹੀ ਜਾਂਦੀ ਹੈ। ਇਸੇ ਕਰਕੇ ਵੱਡਾ ਸਵਾਲ ਇਹ ਖੜਾ ਹੋ ਰਿਹਾ ਹੈ। ਅਕਸਰ ਅਸੀਂ ਜਦੋਂ ਹਰ ਰੋਜ਼ ਖਬਰਾਂ ਚਲਾਉਂਦੇ ਹਾਂ ਤਾਂ ਲੋਕ ਉਹਦੇ ਨੀਚੇ ਕਮੈਂਟ ਕਰਕੇ ਵੀ ਪੁੱਛਦੇ ਨੇ ਕਿ ਆਖਿਰਕਾਰ ਇਹਨਾਂ ਬਦਮਾਸ਼ਾਂ ਦੇ ਇੰਨੇ ਹੌਸਲੇ ਬੁਲੰਦ ਕਿਉਂ ਨੇ? ਕੀ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਹੈ ਜਾਂ ਫਿਰ ਨਹੀਂ ਹੈ? ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ ਜਾਂ ਪੰਜਾਬ ਦੇ ਵਿੱਚ ਬਦਮਾਸ਼ੀ ਚੱਲ ਰਹੀ ਹੈ? ਆਖਿਰਕਾਰ ਪੁਲਿਸ ਪ੍ਰਸ਼ਾਸਨ ਇੰਨਾ ਕਮਜ਼ੋਰ ਕਿਉਂ ਹੋ ਚੁੱਕਿਆ ਹੈ? ਇਹਨਾਂ ਦੇ ਅੱਗੇ ਸਰੈਂਡਰ ਕਿਉਂ ਕਰ ਚੁੱਕਿਆ ਬਦਮਾਸ਼ਾਂ ਅੱਗੇ, ਕਿ ਬਦਮਾਸ਼ ਜੋ ਚਾਹਣ, ਜਿੱਥੇ ਚਾਹਣ, ਜਿਵੇਂ ਚਾਹਣ, ਉਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ? ਜਿਹੜਾ ਆਮ ਲੋਕ ਹੈ ਉਹ ਪਿਸਦਾ ਵੀ ਹੈ ਤੇ ਮਰਦਾ ਵੀ ਹੈ। ਉਸ ਤੋਂ ਬਾਅਦ ਪੁਲਿਸ ਆਂਦੀ ਹੈ, ਸੀਸੀਟੀਵੀ ਤਸਵੀਰਾਂ ਦੇਖਦੀ ਹੈ ਤੇ ਇੱਕੋ ਆਪਣਾ ਰੱਟਿਆ ਰਟਾਇਆ ਜਵਾਬ ਦੇ ਜਾਂਦੀ ਹੈ ਕਿ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਛੇਤੀ ਬਦਮਾਸ਼ਾਂ ਨੂੰ ਫੜ ਲਾਂਗੇ। ਇਹ ਸਭ ਕੁਝ ਉਸੇ ਤਰੀਕੇ ਦੇ ਨਾਲ ਹੋ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਰੇਤ ਉੱਤੋਂ ਜੇਕਰ ਸੱਪ ਲੰਘ ਜਾਵੇ ਤਾਂ ਉਸ ਤੋਂ ਬਾਅਦ ਸੱਪ ਦੇ ਉੱਤੇ ਲਾਠੀਆਂ ਮਾਰਦੇ ਨੇ, ਤਾਂ ਉਸ ਵੇਲੇ ਸੱਪ ਦੀ ਲਕੀਰ ਤੇ ਲਾਠੀਆਂ ਮਾਰੇ ਦਾ ਕੋਈ ਫਾਇਦਾ ਨਹੀਂ, ਕਿਉਂਕਿ ਸੱਪ ਲੰਘ ਚੁੱਕਿਆ ਹੈ। ਤੇ ਲੱਗਦਾ ਇੰਜ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਕੁਝ ਇਸੇ ਤਰੀਕੇ ਦਾ ਕੰਮ ਕਰ ਰਹੀ ਹੈ। ਵਾਰਦਾਤ ਹੋ ਜਾਂਦੀ ਹੈ, ਵਾਰਦਾਤ ਤੋਂ ਬਾਅਦ ਆ ਕੇ ਸਿਰਫ ਭਰੋਸਾ ਦਿੰਦੀ ਹੈ ਕਿ ਕੋਈ ਗੱਲ ਨਹੀਂ, ਅਸੀਂ ਜਿਹੜੇ ਬਦਮਾਸ਼ ਨੇ, ਜਿਹੜੇ ਆਰੋਪੀ ਨੇ, ਅਸੀਂ ਉਹਨਾਂ ਨੂੰ ਫੜ ਲਵਾਂਗੇ, ਤੁਹਾਨੂੰ ਇਨਸਾਫ ਦੇਵਾਂਗੇ। ਪਰ ਜਿਹੜਾ ਪੀੜਤ ਹੁੰਦਾ ਉਹ ਵਿਚਾਰਾ ਇਨਸਾਫ ਦੀ ਉਡੀਕ ਦੇ ਵਿੱਚ ਬੱਚੇ ਤੋਂ ਜਵਾਨ ਹੋ ਜਾਂਦਾ, ਜਵਾਨ ਤੋਂ ਬੁੜਾ, ਔਰ ਜਿਹੜੇ ਬੁੱਢਿਆਂ ਨੂੰ ਇਨਸਾਫ ਦਾ ਭਰੋਸਾ ਮਿਲਿਆ ਹੁੰਦਾ ਉਹ ਤਾਂ ਵਿਚਾਰੇ ਆਪਣੀ ਅਧੂਰੀ ਇੱਛਾ ਲੈ ਕੇ ਹੀ ਅਕਾਲ ਚਲਾਣਾ ਕਰ ਜਾਂਦੇ ਨੇ। ਇਨਸਾਫ ਤਾਂ ਕਿੱਥੇ ਮਿਲਦਾ, ਮਿਲਦਾ ਲੇਕਿਨ ਉਹ ਬਹੁਤ ਘੱਟ ਕੇਸ ਨੇ। ਹੁਣ ਤੁਸੀਂ ਸੋਚੋ ਕਿੰਨੀਆਂ ਕੁ ਮੀਡੀਆ ਦੀਆਂ ਖਬਰਾਂ ਦੇ ਵਿੱਚ ਤੁਸੀਂ ਦੇਖਿਆ ਨੇ ਕਿ ਅਸੀਂ ਇਸ ਕੇਸ ਨੂੰ ਸੋਲਵ ਕਰਕੇ ਤੇ ਇੰਨੇ ਬੰਦਿਆਂ ਨੂੰ ਅਸੀਂ ਜੇਲ੍ਹ ਦੇ ਵਿੱਚ ਢੱਕ ਦਿੱਤਾ ਹੈ। ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਜਦੋਂ ਚੋਰ ਜਾਂ ਕਿਸੇ ਬਦਮਾਸ਼ ਨੂੰ ਫੜ ਕੇ ਪੁਲਿਸ ਨੂੰ ਫੜਾਉਂਦੇ ਆ ਤੇ ਅਸੀਂ ਘਰੇ ਬਾਅਦ ਚ ਪਹੁੰਚਦੇ ਆ ਤੇ ਜਿਹੜੇ ਚੋਰ ਬਦਮਾਸ਼ ਲੁਟੇਰੇ ਨੇ ਉਹ ਪਹਿਲਾਂ ਛੁੱਟ ਕੇ ਸਾਡੇ ਤੋਂ ਬਾਹਰ ਆ ਜਾਂਦੇ ਨੇ। ਤਾਂ ਇਸ ਤਰੀਕੇ ਦੀਆਂ ਪੰਜਾਬ ਦੇ ਵਿੱਚ ਲਗਾਤਾਰ ਖਬਰਾਂ ਆ ਰਹੀਆਂ ਨੇ ਜੋ ਚਿੰਤਾਜਨਕ ਨੇ। ਇਸੇ ਕਰਕੇ ਸਰਕਾਰ ਦੇ ਉੱਤੇ ਵੀ, ਸਰਕਾਰ ਦੀ ਕਾਰਜ ਪ੍ਰਣਾਲੀ ਦੇ ਉੱਤੇ ਵੀ ਸਵਾਲ ਖੜੇ ਹੁੰਦੇ ਨੇ। ਹੁਣ ਤੁਹਾਨੂੰ ਪੂਰੀ ਵੀਡੀਓ ਦਿਖਾ ਦਿੰਦੇ ਆ ਵਿਦ ਆਡੀਓ ਵੀਡੀਓ, ਪੂਰਾ ਕੁਝ ਕਿਵੇਂ ਆਪਸ ਦੇ ਵਿੱਚ ਗੱਲ ਕਰ ਰਹੇ ਨੇ, ਉਹਦਾ ਤਸਵੀਰਾਂ ਤੁਸੀਂ ਇੱਕ ਵਾਰ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਇਹ ਲੁੱਟ ਦੀ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਦੇਖੋ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਬਦਮਾਸ਼ ਨੇ ਦੁਕਾਨ ਦੇ ਵਿੱਚ ਐਂਟਰ ਹੁੰਦੇ ਨੇ, ਗੱਲੇ ਦੇ ਵਿੱਚ ਜਾਂਦੇ ਨੇ, ਗੱਲੇ ਦੇ ਉੱਤੇ ਜਿੰਨਾ ਕੈਸ਼ ਪਿਆ ਹੁੰਦਾ ਸਭ ਚੱਕ ਕੇ ਫਰਾਰ ਹੋ ਜਾਂਦੇ ਨੇ। ਇਸੇ ਕਰਕੇ ਕਹਿ ਰਿਹਾ ਕਿ ਠੇਕੇ ਤੇ ਸ਼ਰਾਬ ਔਰ ਪੈਸਿਆਂ ਦੀ ਲੁੱਟ ਮਚੀ ਹੋਈ ਆ। ਆ ਦੇਖੋ, ਦੁਕਾਨ ਦੇ ਵਿੱਚ ਪਹਿਲਾ ਬੰਦਾ ਐਂਟਰ ਹੋਇਆ, ਪਹਿਲੇ ਤੋਂ ਬਾਅਦ ਦੂਸਰਾ ਹੋਇਆ ਜਿਹਨੇ ਮੂੰਹ ਵੀ ਨਹੀਂ ਢੱਕਿਆ ਹੋਇਆ। ਹਾਲਾਂਕਿ ਇੱਕ ਤੀਸਰਾ ਸਾਥੀ ਹੋਰ ਹੈ ਜੋ ਕਿ ਬਾਹਰ ਖੜਾ, ਥੋੜੀ ਦੇਰ ਲਈ ਬਾਹਰ ਅੰਦਰ ਆਵੇਗਾ ਦੁਕਾਨ ਦੇ, ਫਿਰ ਬਾਹਰ ਜਾ ਕੇ ਮੋਟਰਸਾਈਕਲ ਸਟਾਰਟ ਕਰ ਲੈਂਦਾ। ਆ ਦੇਖੋ, ਤੀਸਰਾ ਨੌਜਵਾਨ ਵੀ ਆ ਗਿਆ। ਜਿੰਨੀ ਦੇਰ ਦੇ ਵਿੱਚ ਦੋ ਨੌਜਵਾਨ ਅੰਦਰ ਲੁੱਟ ਕਰਦੇ ਨੇ, ਤੀਸਰਾ ਨੌਜਵਾਨ ਮੋਟਰਸਾਈਕਲ ਸਟਾਰਟ ਰੱਖਦਾ ਤੇ ਫਿਰ ਉਸ ਤੋਂ ਬਾਅਦ ਇਹ ਸਾਰੇ ਡਰਾ ਧਮਕਾ ਕੇ ਔਰ ਲੁੱਟ ਕਰਕੇ ਫਰਾਰ ਹੋ ਜਾਂਦੇ ਨੇ। ਲੇਕਿਨ ਹਾਲੇ ਤੱਕ ਇਸ ਮਾਮਲੇ 'ਚ ਪੁਲਿਸ ਦਾ ਕੋਈ ਰਿਐਕਸ਼ਨ ਨਹੀਂ ਆਇਆ। ਜੇਕਰ ਆਂਦਾ ਹੈ ਤਾਂ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ।